ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਹਿੰਮਤਪੁਰਾ, ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਪਲੂਣ ਝੋਟੀ ਲੈ ਕੇ ਆਏ ਸੂਈ ਸਵਾਈ ਆ, ਬਾਈ ਦਾ ਐਡਰੈਸ ਹੈਗਾ ਤੇ ਪੂਰੀ ਵਧੀਆ ਚਵਾਈ ਤੁਹਾਨੂੰ ਕਰਕੇ ਦਿਖਾਵਾਂਗੇ। ਕੱਲ ਦੀ ਸੂਈ ਆ ਖਣੀ ਪਰਸੋਂ ਦੀ ਸੂਈ ਆ, ਬਾਈ ਤੋਂ ਪੁੱਛ ਕੇ ਦੱਸਦੇ ਆ। ਤੇ ਇੱਕ ਨੰਬਰ ਝੋਟੀ ਆ। ਤੇ ਹੋਰ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੋ ਤੁਹਾਨੂੰ?
ਹਾਂਜੀ ਵੀਰੇ ਵਧੀਆ।
ਓਕੇ, ਤੇ ਨਾਮ ਐਡਰੈਸ ਬੋਲੀ ਵੀਰੇ।
ਨਾ ਬਾਈ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਤੇ ਮੋਬਾਈਲ ਨੰਬਰ ਹੈਗਾ ਛਿਆਸੀ ਨੌਂ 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 ਸੱਤ।
ਤੇ ਠੀਕ ਆ ਵੀਰੇ, ਇਹਦੀ ਕੀ ਕਹਾਣੀ ਬਣੀ ਕੱਲ?
ਇਹਦੀ ਕਹਾਣੀ ਬਈ ਇਹ ਬਣੀ ਸੀ, ਕਿਸੇ ਕੱਲ ਵੀਰ ਨੇ ਪੰਜ ਸੌ ਰੁਪਏ ਸਾਈ ਦਾ ਪਾਤਾ ਜਦੋਂ ਕੱਲ ਤੂੰ ਵੀਡੀਓ ਪਾ ਕੇ ਗਿਆ, ਵਿਕਦੀ ਸਾਣੀ ਫੋਨ ਉਦੋਂ ਬਾਅਦ ਬਹੁਤ ਪਾਈਆਂ ਦੇ ਆਏ।
ਤੇ ਅੱਛਾ ਅੱਛਾ ਠੀਕ ਆ, ਆਈ ਗਏ ਫੋਨ ਸਾਰੀ ਦਿਹਾੜੀ ਹੈਂ।
ਹਾਂ, ਪਰ ਉਹ ਖੜਾਤੀ ਬਾਈ ਉਹਨੇ, ਨਾ ਤਾਂ ਉਹ ਲੈਣ ਆਇਆ।
ਠੀਕ ਆ ਠੀਕ ਆ,
ਉਹ ਆਪਾਂ ਐ ਕਹਿੰਦੇ ਵੀ ਜਦੋਂ ਪਸ਼ੂ ਕੋਈ ਵੀ ਲੈਣਾ ਜਾਂ ਮੇਰੇ ਤੋਂ ਜਾਂ ਕਿਸੇ ਹੋਰ ਤੋਂ, ਪਹਿਲਾਂ ਰਾਏ ਕਰ ਲਿਆ ਕਰੋ ਘਰੇ ਵੀ।
ਰਹਿ ਕਰ ਲਿਆ। ਚਲੋ ਕੋਈ ਨਹੀਂ, ਉਹ ਤਾਂ ਛੱਡੋ, ਜਿਹੜੀ ਕਿਸੇ ਨੇ ਕਰਨੀ ਸੀ ਕਰਤੀ।
ਹਾਂ
ਤੇ ਜਰੂਰ ਵੀਰੇ ਐ ਨਾ ਕਰਿਆ ਕਰੋ ਚੰਗਾ। ਤੇ
ਬਾਈ ਬਣਾ ਨਾ ਕਰਿਆ ਕਰੋ, ਜੇ ਨਹੀਂ ਚੱਲਦੀ ਪਹਿਲਾਂ ਰਾਏ ਕਰ ਲਿਆ ਕਰੋ। ਮੇਰੀ ਤਾਂ ਬਈ ਕੱਲ ਵਿਕਦੀ ਸੀ ਐਸਾ ਦੁਬਾਰੇ।
ਓਕੇ, ਤੇ ਮਗਰ ਕੱਟੀ ਆ ਗਈ ਹੈ ਨਾ ਇਹਦੇ।
ਹਾਂ ਹਾਂ ਹਾਂ, ਮਗਰ ਕੱਟੀ ਆ ਬਈ।
ਕਦੋਂ ਸੂਈ ਆ ਤੁਹਾਨੂੰ ਇਹ?
ਇਹਨੂੰ ਬਈ ਤੀਜਾ ਦਿਨ ਹੋ ਗਿਆ ਸੂਈ ਨੂੰ, ਨੌ ਤੋਂ ਦਸ ਕਿਲੋ ਦੁੱਧ ਤਿਆਰ ਆ।
ਠੀਕ ਆ, ਆਹ ਦੇਖੋ ਵੀਰੋ, ਠੀਕ ਆ ਵੀਰੇ, ਆਹ ਦੇਖੋ, ਖੋਲ ਲਾ ਤੁਹਾਨੂੰ ਤੋਰ ਕੇ ਦੇ। ਥਣ ਦੇਖੋ ਕਿੰਨੇ ਚੰਗੇ ਲੱਗੇ ਵੇ ਆ, ਵਧੀਆ ਸਪੇਸ ਤੇ ਥਣ ਲੱਗਿਆ। ਸਵੈਲਿੰਗ ਵਗੈਰਾ ਪਹਿਲਾਂ ਕੀ ਪਾ ਜਾਂਦੀ ਹੁੰਦੀ ਆ, ਹੈਗੀ ਆ, ਪਾਲ ਪੁਲ ਹੈਗੀ ਆ ਮਾੜੀ ਮੋਟੀ, ਚੱਕ ਜੂ ਮਿਰਚਾਂ ਮੁਰਚਾਂ ਦਿੱਤੀਆਂ ਜਦੋਂ ਇੱਕ ਦੋ ਦਿਨਾਂ ਚ।
ਹਾਂ, ਸਵੈਲਿੰਗ ਥੋੜੀ ਹੁਣ ਤਾਂ ਘਟ ਗਈ, ਕੱਲ ਬਾਹਲੀ।
ਆਹ ਦੇਖੋ ਜੀ, ਕਰੋ ਚੈੱਕ, ਥਣ ਹਵਾਨਾ ਪੂਰਾ ਵਧੀਆ। ਤੇ ਟਾਈਮ ਆਪਣਾ ਛੇ ਛੇ ਕੁ ਵਜੇ ਦਾ ਹੀ ਆ ਹਨਾ ਤੁਹਾਨੂੰ?
ਛੇ ਵੱਜ ਕੇ ਪੰਜ ਮਿੰਟ ਹੋ ਗਏ ਨੇ।
ਠੀਕ ਆ ਵੀਰੇ, ਆਹ ਦੇਖੋ ਜੀ, ਕਿਆ ਬਾਤ ਆ। ਇਧਰਲੇ ਪਾਸੇ ਕਰੋ ਝੋਟੀ ਚੈੱਕ, ਦੇਖੋ ਜੀ। ਓਕੇ, ਮੋੜ ਲਿਆ ਬਸ। ਕੁੰਬਲਾ ਵਗੈਰਾ ਭੋਰਾ ਵੀ ਨਹੀਂ ਤੇ ਸ਼ਾਈਨਿੰਗ ਸ਼ੂਨਿੰਗ ਪੂਰੀ ਆ ਪਿੰਡੇ ਤੇ। ਆਹ ਕਰੋ ਜੀ ਚੈੱਕ, ਪੂਰੀ ਵਧੀਆ। ਦੁੱਧ ਕਿੰਨਾ ਕੱਢ ਦੂ ਤੁਹਾਨੂੰ ਇਹ?
ਦੁੱਧ ਦੂ ਵੀ ਗਿਆਰਾਂ ਬਾਰਾਂ ਕਿਲੋ, ਹੁਣ ਨੌ ਦਸ ਕਿਲੋ ਤਿਆਰ ਆ ਬਾਹਰ।
ਬਾਬਾ ਦਸ ਦੀ ਕਹਿ ਕੇ ਦੇ ਦੇ ਬਸ।
ਦਸ ਹੀ ਦਊ ਯਾਰ, ਕੋਈ ਚੱਕਰ ਨਹੀਂ, ਦਸ ਜਾਣੀ ਕਿ ਤਿਆਰ ਆ ਹੁਣ।
ਠੀਕ ਆ ਜੀ, ਸਵੈਲਿੰਗ ਮਾੜੀ ਮੋਟੀ ਹੈਗੀ, ਮੈਂ ਤੁਹਾਨੂੰ ਦਿਖਾ ਦਿਆਂ। ਆਹ ਦੇਖੋ ਜੀ, ਥੱਲੇ ਤੋਂ ਕਰੋ ਚੈੱਕ। ਤੇ ਛੱਡੀ ਵੀਰੇ ਬੱਚਾ ਇਹਦੇ ਥੱਲੇ ਤੇ ਕਰਾਈਏ ਚੈੱਕ। ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਤੇ ਝੋਟੀ ਕਿਆ ਬਾਤ ਆ ਗਈ, ਸਿੰਗ ਸੁੰਗ ਪੂਰਾ ਵਧੀਆ। ਆ ਦੇਖੋ ਭਾਈ ਦੁੱਧ ਆ ਦੇ ਦਿੱਤੇ ਤੁਹਾਨੂੰ। ਤੇ ਵੀਰ ਬਣ ਕੇ ਐ ਨਾ ਕਰਿਆ ਕਰੋ, ਜੇ ਸਾਈ ਪਾਉਣੇ ਹੁੰਦੇ ਨਾ ਪਸ਼ੂ ਲਿਆ ਕਰੋ, ਰੋਕਿਆ ਨਾ ਕਰੋ, ਠੀਕ ਆ? ਇਹ ਕੰਮ ਨਾ ਕਰਿਆ ਕਰੋ। ਤੇ ਤੁਹਾਨੂੰ ਕਿਹੜਾ ਕੋਈ ਪਹਿਲਾਂ ਇੱਕ ਨਾ ਤੁਸੀਂ ਦਿਖਾ ਲਿਆ ਕਰੋ ਸਭ ਨੂੰ ਵੀਡੀਓ, ਕਿਸੇ ਨੂੰ ਦਿਖਾਉਣੀ ਆ, ਚਾਚੇ ਨੂੰ ਦਿਖਾਉਣੀ ਆ, ਤਾਏ ਨੂੰ ਦਿਖਾਉਣੀ ਆ, ਮਾਮੇ ਨੂੰ ਦਿਖਾਉਣੀ ਆ।
ਜਿਹਨੂੰ ਮਰਜ਼ੀ ਵੀ ਦਿਖਾ ਕੇ ਫਿਰ ਸਿਲੈਕਟ ਕਰਿਆ ਕਰੋ।
ਉਹ ਉਦੋਂ ਬਾਅਦ ਦੇ ਵਿੱਚ ਨਾ ਵੀਡੀਓ ਦੇਖ ਕੇ ਸਾਰੀ, ਇੱਕ ਤੁਸੀਂ ਜਲਦਬਾਜ਼ੀ 'ਚ ਫੋਨ ਨਾ ਲਾਇਆ ਕਰੋ ਵਿਚਾਲੇ, ਪਹਿਲਾਂ ਆਪਾਂ ਮਾੜੀ ਜਿਹੀ ਐਡ ਦੇਖ ਕੇ ਫੋਨ ਲਾ ਲੈਂਦੇ ਆ। ਸਾਰੀ ਵੀਡੀਓ ਦੇਖ ਲਿਆ ਕਰੋ, ਠੀਕ ਆ ਹਨਾ ਤੁਹਾਨੂੰ ਵੀਰੇ?
ਹਾਂਜੀ ਹਾਂਜੀ ਵੀਰੇ।
ਸਾਰੀ ਵੀਡੀਓ ਦੇਖ ਕੇ ਤੇ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਝੋਟੀ ਆ ਗਈ ਆ, ਬੱਚਾ ਆਪਾਂ ਬੰਨ ਰਹੇ ਆ। ਬੈਠ ਬਾਈ ਥੱਲੇ ਤੇ ਕਰਦੇ ਚਵਾਈ ਸ਼ੁਰੂ। ਤੇ ਸਵੈਲਿੰਗ ਜ਼ਰੂਰ ਹੈਗੀ, ਥੋੜਾ ਭੀੜਾ ਕਰ ਲਾ ਤੁਹਾਨੂੰ ਇਹਨੂੰ, ਕਰੀ ਚੱਲਿਓ ਚੈੱਕ, ਚਵਾਈ ਤੁਹਾਨੂੰ ਕਰ ਦਿੰਨੇ ਆ। ਤੇ ਦੇਖੋ ਵੀਰੋ, ਆਹ ਦੇਖੋ ਵੀਰੋ, ਬੱਚਾ ਆਪਾਂ ਬੰਨਤਾ ਤੇ ਚਵਾਈ ਕਰਾਂਗੇ। ਮਾੜਾ ਜਿਹਾ ਝੋਟੀ ਕੰਨੀ ਨੂੰ ਹੋ ਜੀ ਚੰਗਾ ਤੁਹਾਨੂੰ, ਇੱਧਰ ਇੱਧਰ ਇਹਦੇ ਨਾਲ ਨਾ ਫਿਰ ਦਿਸੂਗੀ ਧਾਰ ਧੂਰ, ਆਪਾਂ ਬਾਈਆਂ ਨੂੰ ਚੈੱਕ ਕਰਾਉਣੀ ਸਮਾਰ ਕੇ।
ਠੀਕ ਹੈ।
ਓਕੇ, ਚਲੋ ਜੀ, ਕਰ ਦਿਓ ਚਵਾਈ। ਸੋ ਬਾਲਟੀ ਖਾਲੀ ਦਿਖਾ ਦੀ ਮੜੀ ਜੀ। ਆਹ ਦੇਖੋ ਵੀਰੋ, ਬਾਲਟੀ ਖਾਲੀ ਤੇ ਕਰੋ ਪਹਿਲਾਂ
ਪਹਿਲਾਂ ਮਗਰਲੇ ਥਾਣੀ ਚਲੋ ਕਰ।
ਜਾਂ ਜਿਹੜੇ ਮਰਜ਼ੀ। ਆਹ ਦੇਖੋ ਧਾਰਾਂ ਦੇਖੋ ਤੁਸੀਂ, ਕਿਆ ਬਾਤ, ਧਾਰਾਂ ਵੱਜਦੀਆਂ ਗਵਾਂਢੀਆਂ ਦੇ ਘਰੇ ਸੁਣਦੀਆਂ ਤੇ ਨੀਂਦਾਂ ਆਉਂਦੀਆਂ ਹਨਾ।
ਪੂਰੀਆਂ ਵੀ ਚਵਾਈ ਜੋਈ ਤਾਂ ਬਾਹਲੀ ਪੋਲੀ ਆ ਬਈ।
ਠੀਕ ਆ, ਠੀਕ, ਓਕੇ। ਤੇ ਭਾਵੇਂ ਅਗਲਾ ਦੋ ਟਾਈਮ।
ਆਜਾ ਪਸ਼ੂ ਆਇਆ ਹੀ ਐ ਦੁੱਧ ਚੱਲਣ ਲੱਗ ਜਾਂਦਾ ਆਟੋਮੈਟਿਕ ਕੱਚੀ ਹੈ।
ਠੀਕ ਆ ਜੀ, ਠੀਕ ਆ। ਖਿੱਚਦੇ ਕਰਾਂ ਤੁਹਾਨੂੰ ਮਿੰਟੋ ਮਿੰਟ ਵੀਡੀਓ ਲੰਮੀ ਹੋਈ ਜਾਂਦੀ ਆ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਬਾਕੀ ਦਾ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਤੇ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਸੂਈ ਸਵਾਈ ਝੋਟੀ ਆ, ਪਲੂਣ ਝੋਟੀ ਆ, ਦੁੱਧ ਦੀ ਮਿਲਕ ਕੰਪੈਸਿਟੀ ਬਾਈ ਕਹਿੰਦਾ ਵੱਧ ਹੀ ਰੂ, ਆਪਾਂ ਦਸ ਕਹਿ ਕੇ ਦੇਣੀ ਹੈਗੀ। ਠੀਕ ਹੈ ਜੀ। ਤੇ ਚਵਾਈ ਚ ਵੀ ਕਰੀ ਚੱਲਿਓ ਚੈੱਕ, ਵੀਡੀਓ ਨੂੰ ਛੱਡ ਕੇ ਨਾ ਜਾਇਓ, ਐਂਡ ਤਾਈਂ ਦੇਖ ਲਿਓ। ਤੇ ਬਾਕੀ ਦੀ ਗੱਲ ਰਹੀ, ਚੰਗੀਆਂ ਝੋਟੀਆਂ ਹੀ ਹੁੰਦੀਆਂ ਬਾਈ ਕੋਲੇ। ਤੇ ਮਗਰ ਵੀ ਕੱਟੀ ਆ ਗਈ, ਇੱਕ ਨਾਲ ਇੱਕ ਫ੍ਰੀ ਹੈਗੀ। ਤੇ ਕਰੀ ਚੱਲਿਓ ਚੈੱਕ। ਤੇ ਧੰਨਵਾਦ ਵੀਰੇ ਤੁਹਾਡਾ ਬਹੁਤ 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 ਪਿਆਰ ਬਖਸ਼ਦੇ ਹੋ। ਚੰਗੀ ਤੋਂ ਚੰਗੀ ਵੀਡੀਓ ਆਪਾਂ ਤੁਹਾਡੇ ਵਾਸਤੇ ਅਪਲੋਡ ਕਰਦੇ ਰਵਾਂਗੇ। ਜਿਹੜੀਆਂ ਆਪਾਂ ਘਰੋਂ ਵੀ ਝੋਟੀਆਂ ਦਿੰਦੇ ਰਵਾਂਗੇ। ਜਿਹੜੇ ਵੀਰ ਰਹਿ ਗਏ, ਬਹੁਤ ਫੋਨ ਆਏ, ਜਿਨ੍ਹਾਂ ਦਾ ਨਹੀਂ ਫੋਨ ਚੱਕਿਆ ਗਿਆ ਉਹਨਾਂ ਤੋਂ ਮਾਫੀ ਚਾਹੁੰਦੇ ਆਂਗੇ। ਤੇ ਕਰੀ ਚੱਲਿਓ ਤੁਸੀਂ ਚਵਾਈ ਚੈੱਕ। ਤੇ ਬਾਈ ਕਹਿੰਦਾ ਭਾਵੇਂ ਦੋ ਟਾਈਮ ਚੋ ਕੇ ਲੈ ਜਾਓ, ਆਨਲਾਈਨ ਮੰਗਾਉਣੀ ਉਹ ਵੀ ਬਾਈ ਦੀ ਗਰੰਟੀ ਹੋਊ ਤੁਹਾਡੇ ਘਰ ਤੱਕਰ ਦੀ। ਠੀਕ ਆ। ਬਾਕੀ ਦਾ ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਤਸੱਲੀ ਤੁਸੀਂ ਆਪ ਕਰ ਲੈਣੀ ਆ। ਬਾਕੀ ਦਾ ਬਾਈ ਦਾ ਕੋਈ ਮੈਨੂੰ ਕਿਤੇ ਲਾਂਭਾ ਨਹੀਂ ਆਇਆ ਅਜੇ ਤੱਕ, ਪਸ਼ੂ ਚੰਗੇ ਹੁੰਦੇ ਆ। ਕਾਫੀ ਵੀਡੀਓ ਤੁਸੀਂ ਆਪਣੇ ਚੈਨਲ ਤੇ ਚੈੱਕ ਕਰ ਸਕਦੇ ਹੋ। ਸੋਨੂੰ ਨਿਬੜਦੀ ਆ ਹਨਾ ਚਵਾਈ ਤਾਂ।
ਪੂਰੀ ਬਈ ਇੱਕ ਨੰਬਰ ਚਵਾਈ ਆ।
ਆਹ ਦੇਖ ਬਾਲਟੀ ਭੱਜੀ ਆਉਂਦੀ ਆ ਤਾਂ ਨੂੰ, ਜਿਵੇਂ ਥਾਣੇਦਾਰ ਪੈਂਦਾ ਹੁੰਦਾ ਨਾ ਮਗਰ ਲੈ ਕੇ ਡਾਂਗ ਚੌਂਕ 'ਚ, ਉਵੇਂ ਧਾਰਾਂ ਪੈਂਦੀਆਂ ਬਾਲਟੀ 'ਚ।
ਹੂੰ
ਆਹ ਦੇਖੋ ਜੀ, ਇੱਕ ਨੰਬਰ ਧਾਰਾਂ ਆਈਆਂ। ਤੇ ਬਾਕੀ ਦੀ ਗੱਲ ਵੀਰੇ, ਝੂਠ 'ਚ ਕੋਈ ਫਾਇਦਾ ਨਹੀਂ ਹਨਾ ਤੁਹਾਨੂੰ, ਸੱਚੀਆਂ ਗੱਲਾਂ ਕਰੋ।
ਨਾ ਬਈ ਝੂਠ ਮਾਰਨੇ ਨਹੀਂ ਆਪਾਂ।
ਕੋਈ ਪੈਸੇ ਦੀ ਖਾਤਰ ਆਪਾਂ ਕਿਸੇ ਦੀ ਵੀਡੀਓ ਨਹੀਂ ਕਰਨੀ ਵੀ ਪੈਸੇ ਲੈ ਗਲਤ ਫਲਤ ਚਾੜਤੀ, ਨਾ ਜੀ, ਇਹ ਕੰਮ ਨਹੀਂ ਆਪਾਂ ਕਰਨਾ। ਤੇ ਇਦੋਂ ਤਾਂ ਆਪਾਂ ਘੱਟ ਕੰਮ ਕਰ ਲਾਂਗੇ, ਕੋਈ ਗੱਲ ਨਹੀਂ। ਤੇ ਤੁਸੀਂ ਮੰਗ ਵੀਰੇ ਘਰ ਦੀ ਵੀਡੀਓ ਦੀ ਥੋੜੀ ਵੱਧ ਕਰਦੇ ਆ, ਤੇ ਮੇਰਾ ਆਹ ਵੀ ਕੰਮ ਨਾਲ ਆਗਾ, ਤੇ ਪਸ਼ੂ ਜਿਹੜਾ ਕੋਈ ਆਉਂਦਾ ਉਹ ਆਪਾਂ ਤੁਹਾਨੂੰ ਦੇ ਦੇਈਦਾ। ਤੇ ਨਹੀਂ ਜਿਹੜੀਆਂ ਆਪਣੇ ਕਿਸੇ ਦੀਆਂ ਆਪਾਂ ਕਰਦੇ ਹਾਂ, ਆਪਣੇ ਵੀਰ ਭਰਾ ਮੇਰੇ ਆਪ ਦੇ ਯਾਰ ਦੋਸਤ ਹੀ ਆ ਸਭ, ਤੇ ਲੈ ਲਿਆ ਕਰੋ ਚੁੱਪ ਕਰਕੇ, ਕੋਈ ਗੱਲ ਨਹੀਂ। ਜੇ ਕੋਈ ਹੁੰਦੀ ਆ ਉੱਨੀ ਇੱਕੀ ਮੇਰੇ ਨਾਲ ਫੋਨ ਕਰ ਲਿਆ ਕਰੋ ਤਾਂ ਵੀ ਕੋਈ।
ਆ ਮੂਹਰਲੇ ਥਾਂ ਦੇ ਧਾਰਾਂ ਹੀ ਦਿਖਾ ਦੇ।
ਚਲੋ ਓਕੇ ਜੀ।
ਆ ਮੂਹਰਲੀ ਧਾਰ ਦੇਖ ਲੈ, ਕੋਈ ਭੂਰ ਸ਼ਰਲਾ ਨਹੀਂ ਲੈ।
ਆਹ ਦੇਖੋ ਜੀ, ਕੋਈ ਭੂਰ ਚਰਲਾ ਨਹੀਂ। ਤੇ ਦੁੱਧ ਵੀ ਬਾਈ ਨੇ ਜਿੰਨਾ ਦੱਸਿਆ ਮੇਰੇ ਹਿਸਾਬ ਨਾਲ ਉਹਨਾਂ ਕੁ ਕੱਢ ਦੂਗੀ ਹਨਾ ਤੁਹਾਨੂੰ।
ਹੁਣ ਤਿਆਰ ਹੋ ਗਈ ਦਸ ਕਿਲੋ, ਕਹਿਣ ਦੀ ਗੱਲ ਨਹੀਂ, ਚਾਹੇ ਕੋਈ ਚਾਰ ਟਾਈਮ ਚੋ ਕੇ ਲੈ ਜੇ।
ਠੀਕ ਆ। ਬਾਕੀ ਦੀ ਗੱਲ ਵੀਰੇ ਉਹ ਗੱਲ ਨਹੀਂ ਹੈਗੀ ਵੀ ਅਸੀਂ ਬੱਚੇ ਨੂੰ ਨਾ ਮਾੜਾ ਮੋਟਾ ਹੀ ਛੱਡਿਆ, ਬਾਹਲਾ ਨਹੀਂ ਛੱਡਿਆ ਵੀ ਅਸੀਂ ਦੋ ਕਿਲੋ ਜਗਾਤਾ ਹਨਾ ਤੁਹਾਨੂੰ।
ਨਾ ਨਾ ਬਈ, ਮੂੰਹ ਹੀ ਲਵਾਇਆ ਤੁਹਾਡੇ ਸਾਹਮਣੇ।
ਹਾਂ, ਐਵੇਂ ਹੀ ਕਹਿ ਦਈਏ ਵੀ ਅਸੀਂ ਤਾਂ ਫਲਾਨਾ ਕਰਤਾ, ਢਿਉਂਕਾ ਕਰਤਾ, ਥੋੜ੍ਹੀਆਂ ਜਿਹੀਆਂ ਧਾਰਾਂ ਛੱਡ ਦੀ ਚੰਗਾ ਮਗਰੋਂ ਨੂੰ।
ਨਾ ਛੱਡ ਦੂੰ।
ਹਾਂ, ਉਵੇਂ ਨਹੀਂ ਆਪਣੇ ਕੰਮ ਹੈਗੇ ਵੀ ਬੱਚੇ ਨੂੰ ਜਗਾਤਾ ਵੀਰੇ ਪੰਜ ਕਿਲੋ ਕੱਢਤਾ, ਦੋ ਬੱਚੇ ਨੂੰ ਜਗਾਤਾ।
ਬਾਕੀ ਐ ਆ ਬਈ ਬੂਟੇ ਭਾਈ ਤਾਂ ਬੋਲਾ ਹੀ ਆ ਵੀ, ਤੀਜਾ ਦਿਨ ਨਹੀਂ ਹੋਇਆ।
ਤੇ ਤੁਹਾਨੂੰ ਜਿਹੜੀ ਮੇਨ ਗੱਲ ਆ ਗਈ, ਤੇ ਡਿਮਾਂਡ ਇਹਦੀ ਫੋਨ ਤੇ ਕਰਾਂਗੇ ਕਿ ਬਸ ਛੋਟੀ ਜਿਹੀ ਡਿਮਾਂਡ ਹੋਊ ਹਨਾ, ਬਸ ਜਿੱਥੇ ਦੋ ਹਜ਼ਾਰ ਬਣਿਆ ਦੇ ਦੇਣੀ ਆ।
ਹਾਂ ਜਾਇਜ਼ ਹੀ ਹੋਊਗੀ, ਕੋਈ ਬਾਹਲੀ ਨਹੀਂ, ਛੋਟ ਵੀ ਆ ਬਈ। ਬਸ ਦੇ ਦੇਣੀ ਆ, ਤੈਨੂੰ ਪਤਾ ਵੀ ਆਪਾਂ।
ਦੋ ਦੋ ਨਾ ਜੇ ਚਾਰ ਪਸ਼ੂ ਵੇਚ ਤੇ ਅੱਠ ਹਜ਼ਾਰ ਬਣ ਗਿਆ, ਆਪਾਂ ਲੀੜੇ ਥੋੜ੍ਹਾ ਲਾਉਣੇ ਆ ਕਿਸੇ ਦੇ।
ਨਹੀਂ ਨਹੀਂ, ਇਹੋ ਜਿਹਾ ਕੰਮ ਨਹੀਂ ਕਰਨਾ, ਨਾ ਹੀ ਕਰਾ ਕੇ ਬਣਾਉਣਾ
ਠੀਕ ਆ ਵੀਰੇ, ਨਾ ਠੀਕ ਆ ਵੀਰੇ, ਠੀਕ ਆ। ਤੇ ਬਾਕੀ ਦੀ ਗੱਲ ਦੁੱਧ ਨੂੰ ਹਨਾ ਵਧੀਆ ਰਹੂ ਪੂਰੀ, ਤੇ ਖਾਂਦੀ ਪੀਂਦੀ ਪੂਰਾ ਤੁਹਾਨੂੰ।
ਪੂਰਾ ਵੀ, ਜਿਹੜਾ ਕੋਈ ਮਰਜ਼ੀ ਪਾ ਦੇ।
ਠੀਕ ਆ। ਆ ਤੁਹਾਨੂੰ ਇਹਦੇ ਵਿੱਚ ਚੈੱਕ ਹੋਈ ਜਾਣਾ, ਤਿੰਨ ਮਿੰਟ ਵਾਲੀ ਚਵਾਈ ਆ ਹਨਾ ਦੀ ਸਿਰਫ।
ਤਿੰਨ ਮਿੰਟਾਂ ਦੇ ਵਿੱਚ ਵਿੱਚ ਚਵਾਈ ਸ਼ੁਰੂ ਹੋ ਗਈ ਤੇ ਮੁੱਕ ਜਾਂਦੀ ਹੈਗੀ। ਤੇ ਬਾਕੀ ਦਾ ਆਪਾਂ ਤੋਰ ਤਾਰ ਕੇ ਦਿਖਾਈਏ, ਕੁਛ ਉਹ ਟਾਈਮ ਹੋ ਜਾਂਦਾ, ਕੁਛ ਪਸਮਾਉਣ ਦਾ ਟਾਈਮ ਹੋ ਜਾਂਦਾ। ਤੇ ਉਹ ਦੇਖੋ ਬੱਚਾ ਐ ਚੱਟੀ ਜਾਂਦੇ ਜਿਵੇਂ ਪਲੂਣ ਝੋਟੀ। ਥਣ ਥੁਣ ਬਹੁਤ ਵਧੀਆ ਕੱਢਿਆ ਹਨਾ ਇਹਨੇ।
ਪੂਰਾ ਵਧੀਆ ਕੱਢਿਆ ਵੀ ਬੇਟੇ।
ਹਾਂ, ਓਕੇ ਆ ਜਮਾ। ਤੇ ਬਾਕੀ ਦਾ ਆਪਾਂ ਛੇ ਵਜੇ ਵੀਡੀਓ ਕਰ ਰਹੇ ਹਾਂ, ਛੇ ਪੰਜ ਤੇ, ਤੇ ਤਸੱਲੀ ਤੁਸੀਂ ਕਰ ਲਿਓ ਭਾਉਂਦੀ ਤੜਕੇ ਆ ਕੇ ਜੇ ਕਰਨੀ ਜਾਂ ਐ ਮੰਗਾਉਣੀ ਆ ਭਾਵੇਂ ਦੀ ਐ ਮੰਗਾ ਲਿਓ।
ਗਾਰੰਟੀ ਉਹ ਵੀ ਨੌ ਦਸ ਕਿਲੋ ਬੋਲੀ।
ਉਹ ਤੁਹਾਡੀ ਸਿਰਦਰਦੀ ਆ ਹਨਾ।
ਦੁੱਧ ਗਿਆਰਾਂ ਬਾਰਾਂ ਕਿਲੋ ਝੋਟੀ ਨੇ ਮੌਜ ਨਾਲ ਦੇ ਦੇਣੀ।
ਕਿਆ ਬਾਤ ਆ, ਬਾਲਟੀ ਕੁੰਡਿਆਂ ਨਾਲ ਮਾਰੀ ਹਨਾ। ਆਹ ਦੇਖੋ ਜੀ, ਬਾਲਟੀ ਕੁੰਡਿਆਂ ਨਾਲ ਮਾਰੀ। ਤੇ ਤੁਹਾਨੂੰ ਬੱਚੇ ਦਾ ਆਪਾਂ ਪਾਪ ਨਹੀਂ ਲੈਣਾ, ਉਹਨੂੰ ਜ਼ਰੂਰ ਛੱਡ ਦੇ ਬਾਈ।
ਆਹ ਛੱਡ ਦੇ ਦਿੱਤਾ।
ਛੱਡ ਦੇ ਬਸ, ਪਾਈਆ ਤੇ ਸਿਰ ਛੱਡ ਦੇ ਬਸ। ਓਕੇ, ਇੱਥੇ ਰੱਖ ਲਾ ਬਾਲਟੀ। ਤੇ ਮੁੱਲ ਹੋਊ ਜਾਇਜ਼ ਹੋਊ ਫੋਨ ਤੇ, ਠੀਕ ਆ? ਇੱਥੇ ਰੱਖ।
ਆਹ ਦੇਖ ਲੈ।
ਆਹ ਦੇਖ ਲਓ ਵੀਰੇ, ਕਿੰਨੇ ਕਿਲੋ ਦੀ ਹੋਊ ਸੋਨੀ ਬਾਲਟੀ?
ਬਾਲਟੀ ਤਾਂ ਛੇ ਕਿਲੋ ਦੀ ਆ, ਪੰਜ ਕਿਲੋ ਹੈਗਾ ਵੀ।
ਚਲੋ ਜੀ, ਚਲ ਆਪਾਂ ਇਹ ਪੌਣੇ ਪੰਜ ਮੰਨ ਲਓ, ਪਾਈ ਆਪਾਂ ਦਸੇਰ ਛੱਡਤਾ।
ਮਰਜ਼ੀ ਮੰਨ ਲਓ।
ਛੱਡ ਬੱਚਾ, ਛੱਡ ਪਹਿਲਾਂ।
ਛੱਡ ਦੇ।
ਆਹ ਦੇਖ ਲਓ, ਖਾਲੀ ਚੱਡਾ ਹੋਇਆ ਵਾ ਜਮਾ।
ਆਹ ਦੇਖ ਲਓ, ਅਗਲਾ ਕਹਿੰਦਾ ਜਾਣ ਕੇ ਪਾਸਾ ਭਾਲਾ।
ਭਾਲਾ ਨਹੀਂ, ਭਾਲਾ ਇਹ ਤਾਂ ਭਾਲਾ।
ਮੂਲੀ ਰਹਿ ਗਈ ਆ ਦੇਖ।
ਇਹ ਤਾਂ ਭਾਲਾ, ਨਾੜਾਂ ਨੂੜਾਂ ਪੂਰੀਆਂ। ਛੱਡ ਕਰਾ ਬੱਚਾ। ਓਕੇ, ਆ ਦੇਖੋ ਬਾਲਟੀ ਜਮਾ ਕੁੰਡਿਆਂ ਨਾਲ ਲਾਈ ਪਈ ਆ। ਤੇ ਕਰੀ ਚੱਲਿਓ ਚੈੱਕ, ਠੀਕ ਹੈ ਜੀ? ਵੀਡੀਓ ਨੂੰ ਛੱਡ ਕੇ ਨਾ ਜਾਇਓ। ਓਕੇ, ਛੱਡ ਦਿਓ ਬੱਚਾ। ਤੇ ਸੋਨੂੰ ਨੰਬਰ ਫੇਰ ਬੋਲ ਦੇ ਬਾਈ।
ਨੰਬਰ ਬਾਈ ਛਿਆਸੀ ਨੌਂ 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 ਸੱਤ ਅਠਾਈ।
ਆ ਪਈ ਆ ਵੀਰੇ ਬਾਲਟੀ।
ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।